ਹਾਏ ਹਾਏ, ਔਂਤਰੀ ਨਾ ਹੋਰ ਤਰ੍ਹਾਂ ਦਾ ਮੂੰਹ ਲੱਗਣ ਡਿਆ ਵਾ। ਲਿਪਸਟਿਕ ਲਾ ਹੀ ਲਵਾਂ ਥੋੜੀ ਜੀ। ਇੱਕ ਤੇ ਔਂਤਰੀ ਬਾਂਹ ਦਾ ਪੌੜਾ ਹੋ ਜੇ ਨਹੀਂ ਕਿਤੇ, ਤਾਂ ਹੀ ਨਹੀਂ ਹੁੰਦੀ। ਲੈ, ਇਹ ਕਿਹੜੀ ਲੱਗਣ ਡਈ ਆ? ਪਵਾੜਾ ਖਾਣਾ ਹਰੇ ਕਿੰਨੇ ਕੁ ਦਿਨ ਸਿਆਪਾ ਰਹਿਣਾ ਮੇਰਾ। ਨਵ ਨੂੰ ਕਹਿਨੀ ਆ। ਨਵ, ਨਵ, ਨੀ ਛੇਤੀ ਆ। ਪਤਾ ਨਹੀਂ ਕਿੱਥੇ ਦਫਾ ਹੋ ਗਈ ਆ। ਨਵ!
ਦੱਸੋ ਮੰਮੀ, ਕੀ ਹੋ ਗਿਆ ਵਾ? ਠੀਕ ਤੇ ਹੈਗੇ ਜੇ?
ਨਹੀਂ, ਚੰਗੀ ਭਲੀ ਆ, ਕੁਛ ਨਹੀਂ ਹੋਇਆ ਮੈਨੂੰ ਆ।
ਹੋਇਆ ਕੀ ਫਿਰ? ਆਵਾਜ਼ਾਂ ਕਾਹਦੇ ਗੱਲੋਂ ਇੰਨੀਆਂ ਮਾਰਨ ਦੇ ਹੋ?
ਤੈਨੂੰ ਇਹੋ ਹੀ ਰਹਿੰਦਾ ਵਾ ਵੀ ਕਿਤੇ ਡਿੱਗ ਪਈ ਹੋਣੀ ਆ, ਮੂੰਹ ਮਾਂ ਭੱਜ ਗਿਆ ਹੋਣਾ ਵਾ, ਹਨਾ?
ਮੈਂ ਤੇ ਇਦਾਂ ਦਾ ਕੁਛ ਨਹੀਂ ਕਿਹਾ, ਓਦਾਂ ਪੁੱਛਿਆ ਵਾ। ਜੇ ਹਿਸਾਬ ਨਾਲ ਆਵਾਜ਼ਾਂ ਮਾਰਨ ਦੇ, ਉਸ ਹਿਸਾਬ ਨਾਲ ਮੈਂ ਆਣ ਕੇ ਪੁੱਛ ਲਿਆ। ਦੱਸੋ ਕੀ ਗੱਲ ਆ?
ਨੀ ਆਹ ਨੀ ਕੁੱਚੇ ਲੱਗਣੀ ਲੱਗਣ ਡਈ ਬੁੱਲਾਂ ਦੇ ਉੱਤੇ, ਲਾ ਦੇ ਹਾਂ।
ਹਾਏ, ਕਿਤੇ ਜਾਣਾ ਵਾ? ਕਾਹਦਾ ਫਾਹ ਪਿਆ ਵੀ ਲਾਉਣੀ ਲਾਉਣੀ ਆ?
ਤੇ ਲਾਉਣੀ ਕਿਉਂ ਨੀ ਗੀ? ਤੈਨੂੰ ਪਤਾ ਨਾ ਮੇਰੀ ਆਦਤ ਦਾ, ਮੈਂ ਨਹੀਂ ਰਹਿ ਸਕਦੀ।
ਲੱਗੀ ਤੇ ਸਹੀ, ਪਹਿਲੀ ਤੇ ਲੱਥ ਲੈਣ ਦੋ। ਉੱਤੇ ਹੋਰ ਕਸਾਈ ਜਾਂਦੇ ਹੋ।
ਕਿੱਥੇ ਲੱਗੀ ਆ? ਆ ਮਾੜੀ ਮੋਟੀ ਇਹ ਹੱਥ ਨਾਲ ਲਾਈ ਹੋਈ ਏਦਾਂ ਕਰਕੇ ਤੇ ਉਹ ਲੱਗਦੀ ਨਹੀਂ ਸਵਾਦ ਨਾਲ। ਨਹੀਂ ਆ ਸਿਆਪਾ ਖਾਨਾ ਤੇਰਾ ਠੀਕ ਨਹੀਂ ਹੋਣ ਡਿਆ। ਹਰੇ ਕਿੰਨੇ ਕੁ ਦਿਨ ਮੈਨੂੰ ਤੁਹਾਡੇ ਮੂੰਹਾਂ ਵੱਲ ਵੇਖਣਾ ਪੈਣਾ ਵਾ।
ਤੇ ਪਰ ਮੰਮੀ, ਮੇਰੇ ਤੋਂ ਨਹੀਂ ਜਿਹਾ ਕੰਮ ਹੋਣਾ ਹੈਗਾ। ਮੈਂ ਕੀ ਕਰਾਂ? ਘੜਕ ਮੁੜ ਮੈਨੂੰ ਆਵਾਜ਼ ਮਾਰ ਲੈਂਦੇ, ਕਦੇ ਮੇਰੇ ਨੇਲ ਪੇਂਟ ਲਾ ਜਾ, ਕਦੇ ਮੈਨੂੰ ਆਹ ਫੜਾ ਜਾ, ਕਦੇ ਮੇਰੇ ਲਿਪਸਟਿਕ ਲਾ ਦੇ। ਮੈਂ ਤੁਹਾਡੇ ਵੀ ਸਾਰੇ ਓੜ ਪੋੜ ਕਰਾਂ ਤੇ ਘਰ ਦੇ ਵੀ ਸਾਰੇ ਕੰਮ ਕਰਾਂ। ਮੈਂ ਕਿਤੇ ਲੋਹੇ ਦੀ ਥੋੜੀ ਆ, ਬਾਹਰ ਮੇਰੇ ਕਿੰਨੇ ਕੰਮ ਕਰਨ ਵਾਲੇ ਪਏ ਨੇ ਹਲੇ।
ਆਹੋ, ਆਪਣਾ ਬੂਥਾ ਤੇ ਸੁੱਤੇ ਉੱਠ ਕੇ ਰੰਗ ਲੈਨੀ ਆ, ਹੈਂ? ਤੇ ਜੇ ਮੈਂ ਕਹਿਤਾ ਵਾ ਤੇ ਮੇਰੇ ਵਾਰੀ ਤੈਨੂੰ ਸੂਲੀ ਪੈ ਜਾਂਦੀ ਆ। ਕੀ ਹੋ ਗਿਆ ਜੇ ਹੁਣ ਤੇਰੀ ਬਾਂਹ ਖਤੀ ਨਹੀਂ ਮੇਰਾ ਸਾਥ ਦੇਣ ਡਈ? ਜੇ ਕਹਿ ਹੀ ਦਿੰਨੀ ਆ ਤਰਲੇ ਲੈਣ ਨਹੀਂ ਤੇਰੇ, ਮੈਂ ਤੇਰੇ ਵਰਗੀ ਨੂੰ ਮੈਂ ਕੀ ਜਾਣਨੀ ਆ? ਟਿੱਚ ਨਹੀਂ ਸਮਝਦੀ ਤੈਨੂੰ ਮੈਂ।
ਔਖੇ ਤੇ ਤੁਸੀਂ ਤਾਂ ਹੀ ਹੋਂਦੇ ਹੋ ਕਿ ਇਹ ਕਿਉਂ ਤਿਆਰ ਹੋਈ ਆ। ਆ ਲੋ, ਆ ਮੈਂ ਲਾ ਲੈਣੀ ਆ। ਖੁਸ਼ ਜੀ ਹੁਣ? ਖੁਸ਼ ਹੁਣ?
ਲਾ ਲਾ, ਮੇਰੇ ਵੱਲ ਦੋ ਲਾ, ਠੀਕ ਵਾ ਨਾ? ਖੁਸ਼ ਵਾਂ ਇੱਥੇ ਜਾ ਕੇ ਹੁਣ ਪਿੰਦਰ ਦੇ ਕੰਨਾਂ 'ਚ ਪਾਏਂਗੀ।
ਮੇਰੇ ਤੋਂ ਨਹੀਂ ਆ ਕੰਮ ਹੁੰਦਾ ਹੈਗਾ ਤੇ ਨਾ ਹੀ ਮੈਂ ਕਰਨਾ ਜੇ। ਮੇਰੇ ਹੋਰ ਬੜੇ ਕੰਮ ਕਰਨ ਵਾਲੇ ਪਏ ਨੇ। ਜਿੱਦਾਂ ਮਾੜੀ ਮੋਟੀ ਲਾ ਲਈ ਜੇ ਨਾ, ਉਦਾਂ ਹੀ ਇਹ ਹੱਥ ਨਾਲ ਲਾ ਲਓ, ਨਾਲੇ ਪ੍ਰੈਕਟਿਸ ਹੋ ਜੂਗੀ, ਕਿਸੇ ਵਕਤ ਫੇਰ ਵੀ ਲੋੜ ਪੈ ਹੀ ਜਾਂਦੀ ਏ।
ਵੇਖਿਆ ਹੀ, ਮੇਰੀ ਧੀ ਹੁੰਦੀ ਤੇ ਆਹ ਗੱਲ ਤਾਂ ਨਾ ਕਹਿੰਦੀ। ਨਹੁੰ ਫਿਰ ਨਹੁੰ ਹੀ ਆ ਨਾ, ਧੀ ਤੇ ਨਹੀਂ ਨਾ ਬਣ ਸਕਦੀ ਤੂੰ।
ਪਰ ਜੇ ਤੁਹਾਡੀ ਧੀ ਹੁੰਦੀ ਨਾ, ਤੁਹਾਨੂੰ ਉਹਦਾ ਦੁੱਖ ਪਤਾ ਕਿੰਨਾ ਹੋਣਾ ਸੀ, ਮੇਰੀ ਧੀ ਆਹ ਕਰਨ ਦੀ ਹੈ, ਮੈਂ ਉਹਨੂੰ ਨਾ ਆਵਾਜ਼ ਮਾਰਾਂ। ਨੂੰਹ ਦਾ ਤਾਂ ਨਹੀਂ ਨਾ ਕੋਈ ਹੈਗਾ।
ਤੇ ਜੇ ਕੁਛ ਲੱਗ ਨਹੀਂ ਤੈਨੂੰ ਆਵਾਜ਼ ਮਾਰਨੀ ਆ, ਮੈਂ ਹੋਰ ਵੀ ਟੱਬਰ ਵਸਣ ਡਿਆ ਵਾ, ਹੋਰ ਨਹੀਂ ਕਿਸੇ ਨੂੰ ਆਵਾਜ਼ ਮਾਰ ਲਈ?
ਹੋਰ ਕਿਸੇ ਨਾਲ ਤੁਹਾਡੀ ਬਣਦੀ ਨਹੀਂ ਤਾਂ ਆਵਾਜ਼ ਕਿਹਨੂੰ ਮਾਰਨੀ ਤੁਸੀਂ?
ਜਾ ਨੀ ਜਾ, ਜਾ ਕੰਮ ਕਰ ਆਪਣਾ ਜਾ ਕੇ ਜਾ, ਹੋਰ ਮੇਰੇ ਕੋਲ ਸੁਣੇਗੀ ਕੁਛ। ਤੇਵਰ ਵੇਖ ਇਹਦੇ, ਹੈਂ, ਕਿੱਡੀ ਔਖੀ ਹੋਈ ਜੇ ਮਾਸਾ ਕਹਿ ਹੀ ਦਿੱਤਾ ਲਾ ਦੇ ਤੇ। ਔਖੀ ਸੌਖੀ ਮੈਂ ਤਾਂ ਲਾ ਹੀ ਲੈਣੀ, ਕੋਈ ਗੱਲ ਨਹੀਂ, ਪਰ ਤੇਰੀਆਂ ਕਰਤੂਤਾਂ ਦਾ ਮੈਨੂੰ ਪਤਾ ਲੱਗਣ ਡਿਆ ਵਾ ਨਾ। ਕੋਈ ਨਹੀਂ, ਹੁਣ ਮੈਂ ਵੀ ਨਾ ਤੇਰੀਆਂ ਰੀਝਾਂ ਕੀਤੀਆਂ।
ਉਹ ਮੇਰੀ ਗੱਲ ਸੁਣ, ਉਹ ਮੈਂ ਸਾਰੇ ਲੱਭਣ ਡਿਆ ਸੀ, ਬਾਹਰ ਕਿਤੇ ਲੱਭੀ ਨਹੀਂ, ਤੇ ਨਾਲੇ ਅੰਦਰ ਬੈਠੇ ਲੋਕ ਤੇ ਧੁੱਪੇ ਬਹਿਣ ਨੂੰ ਤਰਸਣ ਡਏ ਆ।
ਮੈਂ ਤਾਂ ਨਾ ਆ ਬਾਂਹ ਦਾ ਸਿਆਪਾ ਪਾ ਕੇ ਨਾ ਬਹੁਤੀ ਤੰਗ ਹੋਈ ਆ। ਸਾਰਾ ਬੇੜਾ ਗਰਕ ਤੁਹਾਡਾ ਹੋਇਆ, ਨਾ ਮੇਰੇ ਕੋਲ ਧਾਰ ਕਢਾਉਂਦੇ ਤੇ ਨਾ ਮੈਂ ਉੱਥੇ ਡਿੱਗਦੀ। ਚੱਲ ਜੇ ਸੱਟ ਲੱਗਣੀ ਸੀ ਔਂਤਰੀ ਤੇ ਮੇਰੀ ਖੱਬੀ ਬਾਂਹ ਤੇ ਲੱਗ ਜਾਂਦੀ, ਸੱਜੀ ਨਾਲ ਮੈਂ ਮਾੜਾ ਮੋਟਾ ਆਪਣਾ ਮੂੰਹ ਤੇ ਸਵਾਰ ਲੈਂਦੀ। ਹੈਂ, ਉਹ ਵੀ ਕੰਮ ਮੇਰਾ ਰਹਿ ਗਿਆ। ਤੇ ਉਹੋ ਜਿਹੀ ਨੂੰਹ ਆ, ਨਖਰੇ ਕਰ ਕਰ ਦੱਸਦੀ ਆ ਮੈਨੂੰ। ਜੇ ਅੱਜ ਮੈਨੂੰ ਲੋੜ ਪੈ ਹੀ ਗਈ ਤੇ ਕੀ ਆਖਰ ਆ ਗਈ, ਬੱਤੀ ਬੱਤੀ ਗੱਲਾਂ ਸੁਣਾ ਕੇ ਗਈ ਆ ਮੈਨੂੰ ਗਾੜੀਓਂ।
ਕਿਹਾ ਕੀ ਸੀ ਉਹਨੂੰ?
ਮੈਂ ਕਿਹਾ ਲਿਪਸਟਿਕ ਲਾ ਦੇ ਮਾੜੀ ਮਾੜੀ, ਐ ਹੱਥ ਨਾਲ ਲੱਗਦੀ ਨਹੀਂ ਸੀ। ਤੇ ਮੈਂ ਕਿਹਾ ਚੱਲ ਮਾੜੀ ਮਾੜੀ ਲਾ ਦੇ ਮੇਰੀ ਧੀ।
ਅੱਛਾ।
ਤੇ 20-20 ਗੱਲਾਂ ਸੁਣਾ ਕੇ ਗਈ ਜੇ ਮੈਨੂੰ। ਪਰ ਏਦਾਂ ਕਰਨਾ ਚਾਹੀਦਾ ਵਾ?
ਮੇਰੀ ਗੱਲ ਸੁਣ ਲਾ, ਜਿੱਦਣ ਦੀ ਸੱਟ ਲੱਗੀ ਰੋਟੀ ਪਾਣੀ ਮਿਲਣ ਡਿਆ ਨਾ, ਤੇ ਬਹੁਤੀ ਹੁਣ ਗੱਲ ਨਾ ਕਰੀਂ, ਤੈਨੂੰ ਮੈਂ ਦੱਸਾਂ ਗੱਲ। ਇੱਕ ਤੇ ਮੱਝ ਨੇ ਨਾ ਬਹੁਤ ਗਲਤ ਕੰਮ ਕੀਤਾ ਵਾ, ਤੇਰੀ ਬਾਂਹ ਦੂਜੀ ਵੀ ਟੁੱਟਣੀ ਚਾਹੀਦੀ, ਇੱਕ ਲੱਤ ਤੇਰੇ ਬੁੱਲ੍ਹਾਂ ਤੇ ਚਾਹੀਦੀ।
ਫੇਰ ਤੁਹਾਨੂੰ ਠੰਡ ਪੈ ਨਹੀਂ ਤੁਹਾਡੇ ਕਲੇਜੇ ਵਿੱਚ? ਬੁੱਲ੍ਹਾਂ ਤੇ ਚਾਹੀਦੀ ਸੀ, ਗਲਤੀ ਤੇ ਮੇਰੇ
ਕੋਲ ਉਹ ਕਰਕੇ ਗੱਲਾਂ ਕਰਦੀ ਤੇ ਫੇਰ ਚੰਗਾ ਸੀ।
ਅੱਛਾ, ਅੰਦਰ ਦੀਆਂ ਸੱਚੀਆਂ ਗੱਲਾਂ ਆਉਂਦੀਆਂ ਨਾ ਬਾਹਰ ਹੁਣ। ਤੁਹਾਡਾ ਇਰਾਦਾ ਹੋਣਾ ਵਾ ਵੀ ਤੁਹਾਡਾ ਖਰਚਾ ਸਾਰਾ ਬਚ ਜਾਂਦਾ। ਵੈਸੇ ਵੀ ਨਾ ਤੁਹਾਡੇ ਟੱਬਰ ਨੂੰ ਚਾਹੀਦਾ ਹੋਦਾਂ ਦਾ ਦੇਸੀ ਮਾਲ, ਵੀ ਏਦਾਂ ਹੀ ਨਾ ਕੁਛ ਲਾਉਂਦੀ ਨਾ ਪਾਉਂਦੀ, ਸੜਿਆ ਜਿਹਾ ਸੂਟ ਪਾ ਕੇ ਸ਼ਰ ਮਾਰ ਕੇ ਔਂਤਰਾ ਬੁੱਕਲ ਤੇ ਤੁਰੀ ਫਿਰਦੀ। ਮੇਰੇ ਕੋਲ ਇਹੋ ਜਿਹੇ ਕੰਮ ਨਹੀਂ ਹੁੰਦੇ, ਠੀਕ ਆ ਨਾ?
ਮੇਰੀ ਗੱਲ ਸੁਣ ਲਾ, ਇੰਨਾ ਟੌਰ ਤੇ ਮੈਡਮਾਂ ਨਹੀਂ ਕੱਢਦੀਆਂ ਨੇ, 50-50 ਹਜ਼ਾਰ ਰੁਪਈਆ ਲੈਣ ਡਈਆਂ ਵਾ। ਤੂੰ ਘਰ ਬੈਠੀ ਦੀ ਮਾਣ।
ਮੈਂ ਮੈਡਮਾਂ ਤੋਂ ਘੱਟ ਵਾਂ? ਮੈਡਮਾਂ ਨੂੰ ਦੋ ਸਿੰਗ ਲੱਗੇ ਆ।
ਸੌ ਸਿੰਗ ਲੱਗੇ ਇੱਥੇ।
ਗੱਲਾਂ ਕਰਦੇ
ਸਿੰਗ ਲੱਗੇ ਹੁੰਦੇ ਨਾ, ਤੂੰ ਤਾਂ ਕੰਧਾਂ ਢਾਹ ਦੇਣੀਆਂ ਸੀ। ਸ਼ੁਕਰ ਆ ਕਿਤੇ ਸਿੰਗ ਹੈ ਨਹੀਂ ਤੇਰੇ ਸਿਰ 'ਚ।
ਅੱਗੇ ਤੁਹਾਡੀ ਨੂੰਹ ਦੀ ਵਾਰੀ, ਹੁਣ ਤੁਹਾਡੀ ਆ ਗਈ ਆ। ਕੋਈ ਤੇ ਮੇਰੇ ਨਾਲ ਸਵਾਦ ਨਾਲ ਗੱਲ ਕਰ ਲਓ, ਕੀ ਪਾਪ ਕਰਤੇ ਆ?
ਉਹ ਜਿਹੜੇ ਬੰਦੇ ਦੇ ਸੱਟ ਲੱਗੀ ਹੁੰਦੀ ਆ, ਉਹ ਤਾਂ ਬੰਦਾ ਕੂੰਦਾ ਨਹੀਂਗਾ, ਤੇ ਤੇਰੀ ਜ਼ਬਾਨ ਅੱਗੇ ਨਾਲੋਂ ਲੰਮੀ ਹੋ ਗਈ ਆ।
ਤੇ ਜ਼ਬਾਨ ਤੇ ਹੈਗੀ ਬੋਲਣ ਵਾਸਤੇ, ਬੋਲਾਂ ਨਾ, ਇਹ ਵੀ ਮੇਰੀ ਵੱਢ ਦੋ ਵੀ ਨਾ ਬੋਲਾਂ ਮੈਂ।
ਇੱਥੇ। ਮੈਂ ਤਾਂ ਕਹਿੰਦਾ ਕਿ ਫੇਰ ਤੇਰੀ ਨਾ ਧਾਰ ਕੱਢਣ ਜਾਂ ਤੇਰੇ ਇੱਥੇ ਮਾਰੇ ਤੇਰੇ ਮੂੰਹ ਤੇ ਤੇਰੇ ਤੇ।
ਧਾਰ ਕੱਢੇ ਮੇਰੀ ਜੁੱਤੀ, ਮੈਂ ਤਾਂ ਕਦੀ ਵੀ ਨਾ ਜਾਵਾਂ ਉੱਥੇ ਹੁਣ। ਇੱਕ ਵਾਰੀ ਲੈ ਗਏ ਸੀ ਨਾ ਮੈਨੂੰ, ਹੁਣ ਖੜ ਕੇ ਦੱਸੋ।
ਖਾ ਲਈਂ ਫਿਰ ਦਹੀਂ ਤੇ ਨਾਲ ਮੱਖਣ, ਪੀ ਲਈਂ ਰਾਤ ਨੂੰ ਦੁੱਧ।
ਕੋਈ ਗੱਲ ਨਹੀਂ।
ਢੱਠੇ ਖੂਹ 'ਚ ਪੈ, ਮੈਂ ਤੇ ਆਖਿਆ ਚੱਲ ਤੇਰਾ ਹਾਲ ਚਾਲ ਪੁੱਛਣਾ, ਤੂੰ ਤੇ ਹੋਰ ਹੀ ਗੱਲਾਂ ਡਈ ਗਾੜੀਓਂ ਕਰਨ।
ਤੁਸੀਂ ਬੜੇ ਚੰਗੇ ਜੇ ਨਾ, ਮੈਂ ਗੱਲਾਂ ਕਰਦੀ ਆ, ਮੇਰਾ ਦਿਮਾਗ ਜੋ ਖਰਾਬ ਵਾ। ਕਦੀ ਕਦੀ ਸੋਚਿਆ ਜੇ ਵੀ ਮੇਰੀ ਘਰ ਦੀ ਆ ਤੇ ਮੈਂ ਇਹਦੇ ਵੱਲ ਦੀ ਕਿਤੇ ਗੱਲ ਕਰ ਲਾਂ?
ਗੱਲ ਤੂੰ ਤੇ ਕੱਲੀ ਬੜੀ ਆਪਣੇ ਆਪ 'ਚ, ਤੇ ਤੇਰੇ ਨਾਲ ਕੀ ਕਿਸੇ ਨੇ ਗੱਲ ਕਰਨੀ ਆ?
ਉਲਟਾ ਹੀ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਤੁਸੀਂ।
ਬੂਥਾ ਨਹੀਂ ਵੇਂਹਦੀ ਆਪਣਾ।
ਨਹੀਂ ਆਉਂਦਾ, ਕੋਈ ਗੱਲ ਨਹੀਂ, ਬੰਦਾ ਤਰਸ ਹੀ ਕਰ ਲੈਂਦਾ ਵਾ ਵੀ ਬਾਂਹ ਗਲ 'ਚ ਪਈ ਏ ਤੇ ਅਜੇ ਤਰਸ ਕਰ ਲਈਏ ਇੱਥੇ।
ਤਰਸ ਨਹੀਂ ਆਉਂਦਾ ਇੱਥੇ ਨੂੰ।
ਕਿਸੇ ਨੂੰ ਤਰਸ ਨਹੀਂ ਆਉਂਦਾ ਕਿਤੇ। ਪਤਾ ਨਹੀਂ ਕੀ ਮਾੜੇ ਕਰਮ ਕੀਤੇ ਸੀ ਮੈਂ। ਨਹੀਂ ਰਿਹਾ ਜਾਂਦਾ ਮੇਰੇ ਕੋਲ ਏਦਾਂ ਬੁੱਸੀ ਜਿਹੀ ਬਣ ਕੇ। ਹਾਂ, ਕੋਈ ਗੱਲ ਨਹੀਂ, ਕਰੀ ਜਾਓ ਸਾਰਾ ਟੱਬਰ ਗੱਲਾਂ, ਪਰ ਮੇਰਾ ਟੌਰ ਜਿੱਥੇ ਕੁ ਹੈਗਾ ਵਾ ਨਾ, ਉੱਥੇ ਹੀ ਰਹੂਗਾ। ਕਰ ਲਓ ਜੋ ਹੁੰਦਾ ਤੁਹਾਡੇ ਕੋਲ।
ਪਿੰਦਰ, ਚੱਲਿਆ ਕਿਤੇ?
ਹਾਂਜੀ।
ਕਿੱਥੇ?
ਮੈਂ ਸ਼ਹਿਰ ਤੱਕ ਚੱਲਿਆ ਹਾਂ।
ਸ਼ਹਿਰ ਨੂੰ ਚੱਲਿਆ ਵਾਂ?
ਆਹ ਖਾਦ ਜਿਹੀ ਲਿਆਉਣੀ ਸੀ।
ਏਦਾਂ ਕਰੀਂ ਹਾਂ, ਮੈਂ ਪੈਸੇ ਦੇਣਾ, ਦੋ ਬੋਰੀਆਂ ਯਾਰ ਫੀਡ ਦੀਆਂ ਰੱਖ ਲਿਆਈਂ ਉੱਥੇ।
ਨਾ ਤਾਇਆ ਜੀ, ਇਹ ਕੰਮ ਨਹੀਂ ਜੇ ਹੋਣਾ।
ਤੂੰ ਚੱਲਿਆ ਤਾਂ ਹੈ ਵਾਂ, ਉੱਥੇ ਕੀ ਆ?
ਮੇਰੀ ਸੁਣੋ ਗੱਲ, ਆਪਣਾ ਕੰਮ ਆਪ ਕਰਿਆ ਕਰੋ।
ਅੱਛਾ।
ਐਵੇਂ ਮੇਰੇ ਵੱਲ ਨਾ ਆਇਆ ਕਰੋ।
ਯਾਰ, ਅਸੀਂ ਤੇ ਤੁਹਾਡੇ ਸਾਰੇ ਕੰਮ ਕਰੀ ਜਾਂਦੇ ਆ ਜਿੱਥੇ ਤੁਸੀਂ ਕਹਿੰਦੇ ਆ, ਤੇ ਤੂੰ ਬੜਾ ਆਕੜਿਆ ਫਿਰਦਾ ਵਾ, ਗੱਲ ਕੀ ਆ?
ਉਹ ਤਾਇਆ ਜੀ, ਪਹਿਲਾਂ ਗੱਲਾਂ ਹੋਰ ਸੀ।
ਅੱਛਾ, ਹੁਣ ਹੋਰ ਹੋ ਗਈਆਂ।
ਚਲੋ ਜਿੱਦਾਂ ਮਰਜ਼ੀ ਸਮਝ ਲਓ।
ਯਾਰ, ਤੈਨੂੰ ਮੋਢਿਆਂ ਤੇ ਚੁੱਕ ਚੁੱਕ ਖਿਡਾਇਆ ਵਾ, ਐਸ ਕਰਕੇ ਖਿਡਾਉਂਦੇ ਰਹੇ ਆ ਤੈਨੂੰ ਵੀ ਤੂੰ ਸਾਡਾ ਦੁਸ਼ਮਣ ਬਣ ਜੇ।
ਨਹੀਂ ਤੇ ਤੁਸੀਂ ਬੜੇ ਵਧੀਆ ਕੰਮ ਕਰਦੇ ਹੋ ਹਨਾ।
ਕਿਹੜਾ ਤੁਹਾਡੇ ਨਾਲ ਮਾੜਾ ਕੰਮ ਕੀਤਾ?
ਉਹ ਚੰਗਾ ਵੀ ਕੀ ਕੀਤਾ ਦੱਸੋ? ਮਾਂ ਸਾਡੀ ਨੂੰ ਤੁਸੀਂ ਗਲਤ ਕਹਿੰਦੇ ਹੋ। ਕੋਈ ਚੰਗਾ ਕੰਮ ਕਰੋ, ਤੁਹਾਨੂੰ ਚੰਗਾ ਕਹੀਏ ਵੀ।
ਤੇਰਾ ਚੰਗੀ ਤਰ੍ਹਾਂ ਬੇੜਾ ਰੋੜ੍ਹ ਛੱਡਿਆ ਉਹਨੇ, ਮੈਂ ਹਿਸਾਬ ਲਾ ਲਿਆ ਤੇਰਾ।
ਅਸੀਂ ਆਹਨੇ ਆ ਸਾਡਾ ਕੋਈ ਕੰਮ ਕਰੋ, ਤੁਸੀਂ ਜਦੋਂ ਨਹੀਂ ਪਿੰਦਰ ਆਹ ਕਰ ਦੇ, ਜੇ ਮੈਂ ਨਹੀਂ ਤੇ ਮੇਰੇ ਪਿਓ ਵੱਲ ਚੱਲ ਜਾਂਦੇ ਹੋ।
ਉਹ ਠੀਕ ਆ ਭਰਾ ਵੇ, ਤੇਰੇ ਅੱਗੇ ਹੱਥ ਜੋੜੇ, ਮੇਰੇ ਕੋਲ ਗਲਤੀ ਹੋ ਗਈ, ਮੈਂ ਨਹੀਂ ਕਹਿੰਦਾ।
ਅਸੀਂ ਵੀ ਆਏ ਆ ਕਦੀ ਤੁਹਾਡੇ ਕੋਲ? ਅਸੀਂ ਔਖੇ ਹੋਈਏ ਸੌਖੇ ਹੋਈਏ ਆਪ ਹੀ ਕਰਦੇ ਆ, ਤੇ ਐਵੇਂ ਮੇਰੇ ਵੱਲ ਨਾ ਆਇਆ ਕਰੋ। ਮੈਂ ਤੁਹਾਨੂੰ ਅੱਗੇ ਵੀ ਬੜੀ ਵਾਰੀ ਕਿਹਾ ਹੈ।
ਉਹ ਮੈਂ ਤੇ ਤਾਂ ਕਿਹਾ ਸੀ ਵੀ ਚੱਲ ਤੂੰ ਚਾਰ ਕੁ ਬੋਰੇ ਰੱਖ ਕੇ ਲਿਆਉਣੇ ਆ, ਤੇ ਕੋਈ ਗੱਲ ਨਹੀਂ, ਨਾਲ ਦੋ ਫੀਡ ਦੇ ਵੀ ਲਈ ਆਈਂ, ਮੋਟਰਸਾਈਕਲ ਦੇ ਦੋ ਔਖੇ ਹੋਣੇ ਆ, ਪਰ ਤੇਰੀ ਤੇ ਹਵਾ ਹੀ ਬਹੁਤ ਜ਼ਿਆਦਾ ਵਿਗੜ ਗਈ ਆ।
ਉਹ ਫਿਰ ਵੇਖ ਕੇ ਇੱਕ ਦੂਜੇ ਵੱਲ ਫਿਰ ਏਦਾਂ ਹੀ ਬਦਲਣਾ ਪੈਂਦਾ।
ਅੱਜ ਤੋਂ ਬਾਅਦ ਚ ਅਸੀਂ ਤੈਨੂੰ ਕੰਮ ਨਹੀਂ ਕਹਿੰਦੇ ਕੋਈ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਜਿੱਦਣ ਕਿਤੇ ਲੋੜ ਪਈ ਨਾ, ਜਿਨ੍ਹਾਂ ਦੇ ਮਗਰ ਮਗਰ ਤੁਰਿਆ ਫਿਰਨਾ ਨਾ ਬਾਹਰ ਲੋਕਾਂ ਦੇ, ਕਿਸੇ ਨੇ ਤੇਰੇ ਕੰਮ ਨਹੀਂ ਆਉਣਾ।
ਉਹ ਕੋਈ ਗੱਲ ਨਹੀਂ, ਮੈਂ ਤੁਹਾਡੇ ਵੱਲ ਨਹੀਂ ਆਉਂਦਾ।
ਜਦੋਂ ਤੇਰੀ ਧੌਣ ਚ ਵੱਜ ਗਿਆ, ਛਡਾਉਣਾ ਤੈਨੂੰ ਕਿਸੇ ਨੇ ਨਹੀਂ।
ਵੇਖ ਲਾਂਗੇ, ਕੋਈ ਗੱਲ ਨਹੀਂ।
ਆਵਾਜ਼ਾਂ ਮੁੜ ਕੇ ਸਾਨੂੰ ਮਾਰਨੀਆਂ।
ਕੋਈ ਨਹੀਂ, ਜਦੋਂ ਟਾਈਮ ਆਏਗਾ ਨਾ ਵੇਖ ਲਾਂਗੇ।
ਚੱਲ ਕੋਈ ਨਹੀਂ, ਫਿਰ ਏਦਾਂ ਦੇ ਏਦਾਂ ਹੀ ਸਹੀ।
ਕੋਈ ਨਹੀਂ।
ਜੇ ਤੇਰਾ ਸਰ ਜੂਗਾ ਤਾਂ ਸਾਡਾ ਵੀ ਸਰ ਜੂਗਾ।
ਉਹ ਸਰੀ ਤੇ ਸਾਰਿਆਂ ਦਾ ਜਾਂਦਾ।
ਠੀਕ ਆ ਫਿਰ, ਠੀਕ ਆ।
ਆਹੋ।
ਹਾਂ, ਕੋਈ ਗੱਲ ਨਹੀਂ।
ਆਪਣਾ ਕੰਮ ਤੁਸੀਂ ਆਪ ਕਰੋ, ਅਸੀਂ ਤੁਹਾਡੇ ਨੌਕਰ ਲੱਗੇ ਆਂ। ਜਦੋਂ ਨਹੀਂ ਆਹ ਕਰ ਦੋ ਸਾਡਾ ਕੰਮ, ਅਸੀਂ ਵਿਹਲੇ ਆਂ ਤੁਹਾਡੇ ਲਈ।
ਵੇਖਾਂ ਆਕੜ ਵਾਲੇ, ਬਰਸਨ ਸਾਡਾ ਵੱਢ ਵੱਢ ਲਈ ਜਾਂਦੇ ਆ, ਆਪਣੇ ਪੱਠਿਆਂ ਨੂੰ ਖਾਦ ਨਹੀਂ ਪਾਈ। ਤੇ ਜੇ ਕਿਤੇ ਕੰਮ ਮਾੜਾ ਜਿਹਾ ਕਹਿ ਦਈਏ ਨਾ, ਤੇ ਕਿੱਡਾ ਔਖਾ ਹੁੰਦਾ ਅੱਗੋਂ।
ਲੱਗਦਾ ਭਾ ਉਹ ਖਲੋਤਾ ਵਾ। ਚੱਲ ਜਾ ਸੁਨੇਹਾ ਦੇ ਹੀ ਦਿੰਦਾ ਵਾ, ਫੇਰ ਬੰਦਾ ਰਹਿੰਦਾ ਰਹਿੰਦਾ ਰਹਿ ਜਾਂਦਾ ਵਾ। ਉਹਨਾਂ ਵੀ ਕਹਿਣਾ ਯਾਰ ਤਾਂ ਇਹਨੇ ਸੁਨੇਹਾ ਨਹੀਂ ਦਿੱਤਾ, ਆਇਆ ਨਹੀਂਗਾ। ਭਾ, ਕੀ ਵੇਖੀ ਜਾਣ ਡਿਆ ਵਾ?
ਉਹ ਨਹੀਂ, ਵੇਖਣਾ ਕੀ ਹੈ ਯਾਰ, ਉਹ ਮੁੰਡੇ ਨੂੰ ਥੋੜਾ ਬਹੁਤਾ ਸਮਝਾਇਆ ਕਰ, ਉਹ ਤੇ ਬੋਲਦਾ ਨਹੀਂ ਚੰਗਾ, ਕੋਈ ਕੰਮ ਕਹੀਏ ਤੇ ਅੱਗੋਂ ਭੱਜ ਭੱਜ ਪੈਂਦਾ ਵਾ।
ਕੀ ਕਿਹਾ ਉਹਨੇ?
ਉਹ ਕਹਿੰਦਾ ਖਾਦ ਲੈਣ ਚੱਲਿਆ, ਟਰੈਕਟਰ ਕੱਢਣ ਲੱਗਾ ਸੀ।
ਅੱਛਾ।
ਤੇ ਮੈਂ ਕਿਹਾ ਵੀ ਚੱਲ ਤੈਨੂੰ ਮੈਂ ਪੈਸੇ ਦੇਣਾ, ਤਾਂ ਫੀਡ ਦੇ ਬੋਰੇ ਦੋ ਰੱਖ ਆਈਂ ਉੱਤੇ।
ਅੱਛਾ, ਅੱਛਾ।
ਤੇ ਠੋਕ ਕੇ ਜਵਾਬ ਦਿੱਤਾ ਅੱਗੋਂ ਕਿ ਕਹਿੰਦਾ ਨਾ, ਇਹ ਕਿਤੇ ਗੱਲ ਹੀ ਨਹੀਂ ਹੋ ਸਕਦੀ, ਅਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਤੇ ਕੰਮ ਹੀ ਸਾਰਾ ਸਾਨੂੰ ਦੱਸਦੇ ਜੇ।
ਉਹ ਭਾ, ਤੂੰ ਵੀ ਸਿਆਣਾ ਬਿਆਣਾ ਵਾ, ਨਿਆਣੇ ਅੱਜ ਕੱਲ੍ਹ ਕਿੱਥੇ ਆਖੇ ਲੱਗਦੇ ਆ। ਉਹੋ ਜਿਹਾ ਤੂੰ ਕੱਲ੍ਹ ਹੀ ਆਖਣਾ, ਤੂੰ ਮੋਟਰਸਾਈਕਲ ਲੈ ਆਂਦਾ ਤੇ ਦੋ ਬੋਰੇ ਮਗਰ ਰੱਖ ਲਿਆਉਣੇ ਸੀ। ਤੂੰ ਕਿਹੜੇ ਨਵੇਂ ਲਿਆਉਣੇ ਸੀ?
ਮੈਂ ਤੇ ਫਾਹ ਲਊਂਗਾ ਹੀ ਫਿਰ, ਤੇ ਕਿੱਡੀ ਕੁ ਵੱਡੀ ਗੱਲ ਸੀ।
ਹੈਂ? ਉੱਥੋਂ ਬੋਰੇ ਤੇ ਤਿੰਨ ਚਾਰ ਇਹਨੇ ਖਾਦ ਦੇ ਲਿਆਉਣੇ ਸੀ ਤੇ ਦੋ ਤੇ ਫੀਡ ਦੇ ਵੀ ਨਾਲ ਰੱਖ ਲਿਆਉਂਦਾ, ਕਿੱਡੀ ਕੁ ਵੱਡੀ ਗੱਲ ਹੋਈ ਨਹੀਂ।
ਉਹ ਨਿਆਣੇ ਆ ਭਰਾਵਾ, ਨਹੀਂ ਗੇ ਮੰਨਦੇ, ਮੈਂ ਦੱਸ ਕੀ ਕਰਾਂ?
ਚਲੋ ਫਿਰ ਨਹੀਂ ਮੰਨਦੇ ਤੇ ਨਾ ਮੰਨਣ।
ਹਾਂ।
ਜੇ ਨਹੀਂ ਮੰਨਦੇ ਤੇ ਫਿਰ ਕੱਲ ਨੂੰ ਇਹਨਾਂ ਦੀ ਵੀ ਤਾਂ ਓਨੀ ਕੁ ਮੰਨੀ ਜਾਣੀ।
ਉਹੋ ਤੇ ਗੱਲ ਵਾ, ਦਫਾ ਹੋਣ ਦੋ ਪਰੇ। ਆ ਸਾਡੀ ਤੇ ਜ਼ਿੰਦਗੀ ਲੰਘ ਗਈ ਦੋਵਾਂ ਭਰਾਵਾਂ ਦੀ ਗਾੜੀ, ਆਪੇ ਨਿਭਾਉਣ ਨਾ ਨਿਭਾਉਣ ਸਾਨੂੰ ਕੀ।
ਦਫਾ ਹੀ ਕੀਤਾ ਕਿ ਹੋਰ ਕੀ ਕੀਤਾ ਫਿਰ?
ਮੇਰੀ ਗੱਲ ਸੁਣ, ਉਹ ਬਾਵੇ ਲੰਬੜਦਾਰ ਦੇ ਪੁੱਤ ਆਇਆ ਵਾ ਬਾਹਰੋਂ।
ਅੱਛਾ, ਹਾਂ।
ਤੇ ਉਹਨਾਂ ਦੇ ਕਰਨਾ ਰੇ ਕੋਈ ਫੰਕਸ਼ਨ ਫੰਕਸ਼ਨ ਕਰ ਰੱਖਿਆ ਕੋਈ ਤੇ।
ਅੱਛਾ।
ਉਹ ਕਹਿਣ ਡਿਆ ਸੀ ਵੀ ਕੱਲ ਨੂੰ ਦਰਸ਼ਨ ਜ਼ਰੂਰ ਦਿਓ ਤੇ ਸੁਨੇਹਾ ਦੇ ਦਿਓ ਭਾ ਨੂੰ।
ਚੱਲ ਕੋਈ ਨਹੀਂ, ਹੋਵਾਂਗੇ ਘੜੀ।
ਆਹੋ, ਤੇ ਜਾਣਾ ਜ਼ਰੂਰ ਜੇ, ਹੈਂ?
ਮਨਜਿੰਦਰ ਸਿਆਂ, ਇੱਕ ਦਿਨ ਮੈਂ ਦੱਸ ਦੇਣਾ ਵਾ, ਜਿੰਨਾ ਚਿਰ ਅਸੀਂ ਆ ਮਾੜਾ ਮੋਟਾ ਕੂਣ ਬੋਲਣਾ, ਆਪਣਾ ਕੰਮ ਖਤਮ ਹੋ ਜਾਣਾ, ਅਸੀਂ ਮਰਨ ਜੰਮਣ ਤੇ ਵੀ ਆਉਣੋਂ ਜਾਣੋਂ ਰਹਿ ਜਾਣਾ ਇੱਕ ਦੂਜੇ ਦੇ।
ਅੱਗੇ ਭਾ ਰਹਿ ਕਿਤੇ ਕਿੰਨਾ ਕੁ ਗਿਆ ਵਾ।
ਠੀਕ ਆ ਨਾ?
ਸਾਰੀ ਦੁਨੀਆ ਤੇ ਹਨੇਰੀ ਇਹੋ ਵਗ ਗਈ ਆ ਵੀ ਇੱਕ ਦੂਜੇ ਨੂੰ ਕੁਆਓ ਨਾ, ਬੁਲਾਓ ਨਾ, ਬਸ।
ਤੂੰ ਦੁਨੀਆ ਦੀ ਛੱਡ ਯਾਰ, ਆਪਣੇ ਆਪਣੇ ਵੱਲ ਵੇਖ। ਦੁਨੀਆ ਦੀ ਕੀ ਗੱਲ ਕਰਨ ਡਿਆ ਮੈਂ, ਆਪਣਾ ਘਰ ਤੇ ਸਾਂਭਿਆ ਨਹੀਂ ਜਾਣ ਡਿਆ।
ਓਏ ਆਹੋ, ਕੀ ਕਰਨਾ ਫਿਰ ਹੁਣ, ਘਰੋਂ ਘਰੀ।
ਮੈਨੂੰ ਨਾ ਕੱਲ ਨੂੰ ਮੁੜ ਕੇ ਕਹੀਂ, ਠੀਕ ਆ ਕਿ ਨਹੀਂ?
ਉਹ ਚੱਲ ਭਾ, ਤੂੰ ਕੱਲ ਹੀ ਨਿਆਣੇ ਨਾਲ ਜਿੱਦਣ ਡਿਆ ਸੀ, ਜੇ ਨਹੀਂ ਜਾਂਦਾ ਦਫਾ ਕਰਦਾ ਪਰੇ। ਤੂੰ ਮੈਨੂੰ ਕਹਿੰਦਾ ਮੈਂ
ਮੈਂ ਤੇ ਉਹਦੇ ਨਾਲ ਕੋਈ ਮਾੜੀ ਚੰਗੀ ਕੀਤੀ ਨਹੀਂ, ਮੈਂ ਤੈਨੂੰ ਇਹੋ
ਮੈਂ ਵੀ ਗਿਆ ਸੀ ਸ਼ਹਿਰ ਨੂੰ ਤੇ ਮੈਂ ਆਉਂਦਾ ਰਾਹ 'ਚ ਬੋਰੀ ਇੱਕ ਲਈ ਆਉਣੀ, ਇੱਕ ਤੂੰ ਕਿਤੇ ਰੱਖ ਕੇ ਲੈ ਆਉਂਦਾ।
ਸੌ ਸੌ ਗੱਲ ਕੀਤੀ ਉਹਨੇ ਅੱਗੋਂ।
ਉਹ ਚੱਲ ਕੋਈ ਨਹੀਂ, ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਤੂੰ ਤਾਂ ਕਹਿੰਦਾ ਨਾ ਗੁੱਸਾ ਨਾ ਕਰ, ਗੁੱਸਾ ਕਿੱਦਾਂ ਨਾ ਕਰੀਏ ਯਾਰ? ਹੁਣ ਤੇ ਮੈਂ ਹਾਂ ਕੱਲਾ, ਜੇ ਕੋਈ ਲਾਗੇ ਭੈਣ ਭਰਾ, ਕੋਈ ਪਿੰਡ ਦਾ ਕੋਈ ਹੋਰ ਖਲੋਤਾ ਹੋਵੇ ਤੇ ਕੀ ਆਖੇ ਵੀ ਆਹ ਇੱਜ਼ਤ ਵਾ ਇਹਨਾਂ ਦੀ।
ਉਹ ਗੱਲ ਤੇ ਆ ਗਲਤ ਆ। ਹੁਣ ਮੈਂ ਕਿਤਨਾ ਕਿਤੇ ਦਿਮਾਗ 'ਚ ਘੋਲ ਕੇ ਪਾਤਾ ਕੋਈ ਗੱਲ?
ਤੂੰ ਨਾ ਪਾ ਘੋਲ ਕੇ, ਨਾਲੇ ਉਹਨੂੰ ਇੱਕ ਗੱਲ ਦਾ ਸੁਨੇਹਾ ਦੇ ਦੀਂ, ਇੱਥੋਂ ਪੱਠੇ ਨਾ ਵੱਢਿਆ ਕਰੇ, ਸਾਡੇ ਆਪਣੇ ਪੱਠੇ ਵੱਢੇ।
ਓ ਯਾਰ, ਤੂੰ ਵੀ ਉਹੀ ਗੱਲ ਡਿਆ ਕਰਨਾ, ਅਜੇ ਪੱਠੇ ਸਾਡੇ ਨਿੱਕੇ ਆ ਤੇ ਚੱਲ ਦਿਹਾੜੀ ਡੰਗ ਵੱਢ ਲੈਣ ਦੇ ਤੇ ਮੁੜ ਕੇ ਅਸੀਂ ਆਪਣੇ ਨੂੰ ਹੱਥ ਲਾ ਲੈਣਾ ਵਾ।
ਨਹੀਂ ਨਹੀਂ, ਰਹਿਣ ਦੇ ਤੂੰ। ਉਹ ਮੁੰਡੇ ਤੇਰੇ ਤੇ ਆਕੜ ਬੜੀ ਆ, ਕਹਿ ਦੀਂ ਉਹਨੂੰ, ਉਹਨੂੰ ਆਖੀਂ ਪੱਠੇ ਨਾ ਵੱਢੇ ਇੱਥੋਂ ਆਣ ਕੇ।
ਚਲੋ ਠੀਕ ਆ ਫਿਰ।
ਆਹੋ, ਜਿੱਦਾਂ ਸਰਦਾ ਸਾਰੋ ਤੁਸੀਂ ਵੀ ਆਪਣਾ।
ਤੇ ਕੱਲ ਫਿਰ ਨਾ ਚੱਲ ਜਾਇਓ ਟਾਈਮ ਨਾਲ।
ਚੱਲ ਜਾਂਗਾ ਮੈਂ।
ਆਹੋ, ਉਹ ਬੜਾ ਆਇਆ ਸੀ, ਚੇਚਾ ਹੀ ਆਇਆ ਸੁਨੇਹਾ ਦੇਣ।
ਤੁਹਾਨੂੰ ਕੰਮ ਕਹੀਏ ਤੇ ਪੀੜ ਪੈਂਦੀ ਆ, ਤੇ ਜਦੋਂ ਤੁਸੀਂ ਮਤਲਬ ਲੈਣਾ ਉਦੋਂ ਚੁੱਪ ਕਰਕੇ ਨੀਵੀਂ ਪਾ ਕੇ ਤੇ ਕੰਮ ਕੱਢੀ ਜਾਂਦੇ ਆ। ਬੇੜਾ ਰੁੜਿਆ ਇਹਨਾਂ ਦਾ, ਚੁੱਕ ਚੁੱਕ ਕੇ ਮੁੰਡੇ ਨੂੰ ਦੇ ਦੇ ਕੇ ਪੰਪ ਬੇੜਾ ਰੋੜ੍ਹ ਦਿੱਤਾ ਚੰਗੀ ਤਰ੍ਹਾਂ ਟੱਬਰ ਦਾ। ਕੋਈ ਨਹੀਂ ਪੁੱਤ, ਲੱਗ ਜੂ ਪਤਾ ਕਿਤੇ ਟਾਈਮ ਆਇਆ ਤੇ। ਕੋਈ ਸੱਕਾ ਨਹੀਂ ਬਣਦਾ ਹੁੰਦਾ, ਸਾਰੇ ਖਾਣ ਵਾਲੇ ਹੁੰਦੇ ਆ।
ਪੁੱਤ, ਬਣ ਗਈ ਸਬਜ਼ੀ?
ਹਾਂ ਮੰਮੀ, ਬਣ ਗਈ ਆ। ਤੜਕਾ ਤੁੜਕਾ ਲਾ ਕੇ ਮੈਂ ਇੱਧਰ ਫੁਲਕੇ ਬਣਾਉਣ ਡੈ ਪਈ ਹਾਂ।
ਸ਼ੁਦੈਣੇ, ਤੂੰ ਮੈਨੂੰ ਦੱਸ ਦੇਣਾ ਸੀ, ਇਹਨਾਂ ਨੂੰ ਮੈਂ ਘੋਟ ਦਿੰਦੀ ਸਲਗਮਾਂ ਨੂੰ।
ਤੇ ਦੱਸ।
ਤੂੰ ਆਪੇ ਸਾਰੇ ਕੰਮ ਕਰ ਲਏ।
ਤੇ ਦੱਸ ਮੰਮੀ, ਤੁਸੀਂ ਕਿੱਥੇ ਫਾਹੇ ਲੱਗੇ ਰਹਿਣਾ ਸੀਗਾ? ਮਿੰਟੋ ਮਿੰਟੀ ਕੰਮ ਹੋ ਜਾਂਦਾ ਵਾ। ਮੈਂ ਚੱਲ ਕਰਕੇ ਤੇ ਮੈਂ ਲਾਗੇ ਫੁਲਕੇ ਬਣਾ ਲੈਨੀ ਆ।
ਚੱਲ ਭੈਣਾ, ਤੇਰੀ ਮਰਜ਼ੀ ਆ, ਹੁਣ ਤੂੰ ਤੇ ਬਿਲਕੁਲ ਹੀ ਨਹੀਂ ਮੈਨੂੰ ਕੰਮ ਕਰਨ ਦਿੰਦੀ। ਥੋੜਾ ਬਹੁਤਾ ਮੈਂ ਵੀ ਕਰਾਂਗੀ ਤੇ ਚੱਲ ਮੇਰੇ ਵੀ ਹੱਥੀਂ ਚੜ੍ਹਿਆ ਰਹੂ, ਕਿਤੇ ਤੈਨੂੰ ਜਾਣਾ ਆਉਣਾ ਹੀ ਪੈ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਫੇਰ ਕੀ ਆ, ਅਸੀਂ ਕਿਹੜਾ ਰੋਜ਼ ਤੁਰੇ ਆ ਕਿਤੇ। ਨਾਲੇ ਮੰਮੀ, ਚਾਹ ਪੀਣ ਨੂੰ ਬੜਾ ਦਿਲ ਕਰਦਾ ਵਾ ਤੇ ਦੁੱਧ ਤੁਹਾਨੂੰ ਪਤਾ ਥੋੜਾ ਹੁੰਦਾ ਵਾ।
ਚੱਲ ਕੱਢ ਟਾਈਮ ਨਾ ਹੋ ਤੇ ਸ਼ਾਮਾਂ ਨੂੰ ਨਾ ਡੇਅਰੀ ਤੋਂ ਮੰਗਾ ਲਾਂਗੀ ਸ਼ਨੀ ਕੋਲੋਂ।
ਡੇਅਰੀ ਦਾ ਦੁੱਧ ਮੰਮੀ ਕਿਹੜਾ ਚੰਗਾ ਹੁੰਦਾ ਵਾ।
ਪੁੱਤ ਹੁਣ ਦਿਨ ਤੇ ਕੱਢਣੇ ਆ, ਕੋਈ ਗੱਲ ਨਹੀਂ, ਬਾਅਦ ਚ ਕਰਨੇ ਤੇਰੇ ਡੈਡੀ ਨਾਲ ਸਲਾਹ, ਨਹੀਂ ਤੇ ਫਿਰ ਪਤਾ ਕਰਨੇ ਕੋਈ ਮਾੜੀ ਮੋਟੀ ਮੱਝ ਹੀ ਲੱਭ ਲਈਏ।
ਵੇਖ ਲਓ, ਨਹੀਂ ਤੇ ਚਾਚੀ ਹੁਣਾਂ ਨਾਲ ਗੱਲ ਕਰ ਲਓ ਹਾਂ।
ਆਹੋ, ਲੈਣਾ ਤਾਂ ਅਸੀਂ ਵੀ ਮੁੱਲ ਹੀ ਆ।
ਮੁੱਲ ਲੈਣਾ ਵਾ ਤੇ ਇਹਨਾਂ ਨੂੰ ਕਹੋ ਪੈਸੇ ਦੇ ਦਿਆ ਕਰਾਂਗੇ ਆਪਾਂ। ਇਹਨਾਂ ਕੋਲੋਂ ਮੰਮੀ ਲੈ ਲਿਆ ਕਰੀਏ ਦੁੱਧ, ਨਾਲੇ ਘਰ ਦਾ ਦੁੱਧ ਘਰ ਦਾ ਹੁੰਦਾ ਫਿਰ ਹਨਾ, ਵਧੀਆ ਹੁੰਦਾ ਵਾ।
ਚੱਲ ਕੋਈ ਨਹੀਂ ਪੁੱਤ, ਉਹ ਤੇ ਮੈਨੂੰ ਵੀ ਪਤਾ ਸਾਡੀ ਕਿਤੇ ਮੱਝ ਦਾ ਇੰਨਾ ਔਂਤਰਾ ਦਹੀਂ ਵਰਗਾ ਦੁੱਧ ਹੁੰਦਾ ਵਾ। ਤੇ ਗੱਲ ਕਰਕੇ ਵੇਖ ਲੈਂਦੇ ਅੱਜ ਮਨਜਿੰਦਰ ਨਾਲ ਵੀ ਸਾਨੂੰ ਮੁੱਲ ਲਿਆਉਣ ਦੀ
ਆਹੋ। ਬਾਹਰ ਦਾ ਜੇ ਲਿਆਂਦਾ ਤੇ ਪਤਾ ਨਹੀਂ ਕਿੱਦਾਂ ਦਾ ਮਿਲਾਵਟ ਦਾ ਹੋਣਾ ਵਾ, ਤੇ ਇਹਨਾਂ ਨੂੰ ਕਹਿ ਸਾਨੂੰ ਦੇ ਦਿਆ ਕਰੋਗਾ।
ਚੱਲ ਕੋਈ ਨਹੀਂ, ਮੈਂ ਕਰ ਲੈਂਦੀ ਗੱਲ ਅੱਜ ਤੇਰੇ ਡੈਡੀ ਨਾਲ ਕਰਨੀ ਸਲਾਹ, ਆਪੇ ਮਨਜਿੰਦਰ ਨੂੰ ਪੁੱਛ ਲੇਗਾ। ਤੇ ਪੈਸੇ ਦੇਣੇ ਅਸੀਂ ਕਿਹੜੇ ਉਦਾਂ ਲੈਣਾ।
ਅਸੀਂ ਕਿਹੜਾ ਫ੍ਰੀ ਲੈਣਾ ਵਾ।
ਆਂਦੇ ਹਨਾ? ਕੋਈ ਗੱਲ ਨਹੀਂ।
ਆਹੋ, ਤੁਸੀਂ ਡੈਡੀ ਨਾਲ ਕਰਿਓ ਗੱਲ ਹਨਾ।
ਕਰਨੀ ਆ, ਮੈਨੂੰ ਪਤਾ ਵਾ, ਮੈਂ ਤੇ ਆਪ ਆਉਂਦੇ ਘੜੀ ਘੜੀ ਚਾਹ ਪੀਣੀ ਆ ਤੇ ਉਦੋਂ ਦੀ ਤੇ ਮੇਰਾ ਚਾਹ ਪੀਣ ਨੂੰ ਜੀ ਨਹੀਂ ਕਰਦਾ, ਪਾਣੀ ਇਹਦੇ ਵਰਗਾ ਦੁੱਧ ਦਿੰਦੇ ਨੇ।
ਆਹੋ, ਤੇ ਉਹ ਚੰਗਾ ਨਹੀਂ ਲੱਗਦਾ।
ਤੇ ਨਾਲੇ ਤੈਨੂੰ ਨਾ ਭਾਂਡਾ ਚੱਜ ਨਾਲ ਧੋਂਦੇ, ਨਾ ਲੈਣਾ ਨਾ ਦੇਣਾ, ਕੀ ਪਤਾ ਵਿਆਹ ਤੇ ਵਿਆਹੀ ਦੇ ਵਿੱਚ ਪਾ ਦਿੰਦੇ, ਕਈ ਵਾਰੀ ਤਾਂ ਸਾਡੀ ਓਦਾਂ ਚਾਹ ਬਣੀ ਫੁੱਟ ਜਾਂਦੀ ਹੈ।
ਚਾਹ ਦਾ ਨਾ ਸਵਾਦ ਆਉਂਦਾ ਵਾ। ਤੁਸੀਂ ਡੈਡੀ ਨਾਲ ਕਰੋ ਗੱਲ।
ਕੋਈ ਨਹੀਂ, ਮੈਂ
ਤੇ ਨਾਲੇ ਮੈਂ ਨਾ ਫੁਲਕੇ ਬਣਾਉਣ ਡਈ ਤੇ ਇਹਨਾਂ ਨੂੰ ਆਵਾਜ਼ ਮਾਰ ਲੈਣੀ ਸੀ, ਡੈਡੀ ਨੂੰ ਵੀ ਤੇ ਇਹਨਾਂ ਨੂੰ ਵੀ।
ਚੱਲ ਨਾਲੇ ਮੈਂ ਆਵਾਜ਼ ਮਾਰ ਕੇ ਲਿਆਉਂਦੀ, ਲਾ ਲਾ ਤੂੰ ਹੋਰ ਦੋ ਚਾਰ, ਤੇ ਨਾਲੇ ਮੈਂ ਗੱਲ ਕਰ ਲੈਂਦੀ।
ਕਰ ਲਿਓ ਗੱਲ, ਪਹਿਲਾਂ ਰੋਟੀ ਖਵਾ ਲਓ ਉਹਨਾਂ ਨੂੰ, ਬਾਅਦ ਚੋਂ ਗੱਲ ਕਰਿਓ।
ਚੱਲ ਕੋਈ ਨਹੀਂ, ਮੈਂ ਲਿਆਉਂਦੀ।
ਹਨਾ, ਫਿਰ ਡੈਡੀ ਦਾ ਉਹ ਨਾ ਪਾਰਾ ਤਾਂਹ ਚੜ੍ਹ ਜਾਏ, ਰੋਟੀ ਫਿਰ ਵਿੱਚ ਰਹਿ ਜਾਏ ਡੈਡੀ ਦੀ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਲੈ ਆਵਾਂ ਖਾਦ?
ਹਾਂਜੀ, ਲੈ ਆਂਦੀ ਡੈਡੀ।
ਕਿੰਨੇ ਬੋਰੇ ਲਿਆਂਦੇ ਆ?
ਪੰਜ ਕੁ ਲੈ ਆਂਦੇ ਨੇ, ਮੈਂ ਕਿਹਾ ਚਲੋ ਪੱਠਿਆਂ ਪੁੱਠਿਆਂ ਨੂੰ ਪਾ ਲਾਂਗੇ।
ਚੱਲ ਠੀਕ ਆ, ਹੁਣ ਮੁੜ ਕੇ ਤਾਂ ਨਾ ਜਾਣਾ ਪਊਗਾ?
ਉਹ ਨਹੀਂ, ਕੋਈ ਨਹੀਂ, ਵੇਖ ਲਾਂਗੇ, ਜੇ ਲੋੜ ਪੈਗੀ ਤਾਂ ਲੈ ਆਵਾਂਗੇ।
ਹੈਂ?
ਲੋੜ ਪੈਗੀ ਵੇਖ ਲਾਂਗੇ, ਕੋਈ ਗੱਲ ਨਹੀਂ।
ਗੱਲ ਯਾਰ ਇਸ ਤਰ੍ਹਾਂ ਵਾ, ਤਾਇਆ ਤੇਰਾ ਦੇਣ ਡਿਆ ਉਲਾਮਾ ਮੈਨੂੰ।
ਅੱਛਾ।
ਮੈਂ ਸੁਨੇਹਾ ਦੇਣ ਗਿਆ ਸੀ, ਕਿਸੇ ਬੰਦੇ ਦੇ ਘਰ ਪਾਰਟੀ ਹੈ।
ਭਰਤੇ ਕੰਨ ਫਿਰ ਹੈਂ ਤਾਏ ਨੇ?
ਓ ਯਾਰ, ਕੰਨ ਕੁੰਨ ਕਾਹਦੇ ਭਰਨੇ ਆ, ਫਿਰ
ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਮੰਮੀ ਸਹੀ ਹਨ, ਤੁਸੀਂ ਝੱਟ ਹੀ ਉਹਨਾਂ ਦੇ ਮਗਰ ਲੱਗ ਜਾਂਦੇ ਹੋ। ਹੁਣ ਤੇ ਨਹੀਂ ਨਾ ਮੰਮੀ ਦਾ ਕੋਈ ਕਸੂਰ ਹੈਗਾ।
ਓ ਯਾਰ, ਮੇਰੀ ਗੱਲ ਸੁਣ ਲਾ।
ਦੱਸੋ।
ਮੇਰਾ ਵੱਡਾ ਭਰਾ ਵਾ ਤੇ ਤੇਰਾ ਫਰਜ਼ ਆ, ਤੂੰ ਉਹਦਾ ਭਤੀਜਾ ਲੱਗਦਾ ਵਾ, ਠੀਕ ਨਹੀਂ? ਤੇ ਬੋਲਿਆ ਦੇ ਹਿਸਾਬ ਨਾਲ ਕਰ।
ਤੁਸੀਂ ਗੱਲ ਸੁਣ ਲਓ ਉਹਨਾਂ ਦੀ, ਮੈਂ ਨਹੀਂ ਜੇ ਸੁਣਨੀ ਹੈਗੀ। ਸਾਡਾ ਨਹੀਂ ਕੋਈ ਵੀ ਲੱਗਦਾ ਕੁਝ, ਸਾਨੂੰ ਹਿਸਾਬ ਨਾਲ ਖਾ ਛੱਡਿਆ ਨਾ ਤੇ।
ਕੀ ਖਾਧਾ ਤੇਰਾ ਓਏ?
ਉਹ ਛੱਡਿਆ ਵੀ ਕੀ ਹੈ ਡੈਡੀ?
ਹੈਂ? ਐਵੇਂ ਨਹੀਂ ਕਰੀ ਜਾਈਦਾ ਹੁੰਦਾ।
ਇਹਨਾਂ ਨੂੰ ਕਿਹਾ ਕਰੋ ਵੀ ਸੁਨੇਹਾ ਸੁਨੂਹ ਘੱਟ ਹੀ ਦਿਆ ਕਰੋ, ਤੇ ਤੁਸੀਂ ਵੀ ਨਾ ਕਰਿਆ ਕਰੋ ਅੱਗੋਂ, ਤੁਸੀਂ ਝੱਟ ਹੀ ਆਖੇ ਲੱਗ ਜਾਂਦੇ ਹੋ।
ਮੇਰੀ ਗੱਲ ਸੁਣ, ਐਡਾ ਵੱਡਾ ਤੂੰ ਟਰੈਕਟਰ ਲੈ ਕੇ ਗਿਆ ਤੇ ਉਹਦੀਆਂ ਦੋ ਬੋਰੀਆਂ ਫੀਡ ਦੀਆਂ ਰੱਖ ਲਿਆਉਂਦਾ ਤੇ ਤੂੰ।
ਮੈਂ ਨਹੀਂ ਲਿਆਉਣੀਆਂ, ਅਸੀਂ ਇਹਨਾਂ ਦੇ ਨੌਕਰ ਲੱਗੇ ਆਂ। ਆ ਤੇ ਮੈਨੂੰ ਵੀ ਪਤਾ ਵੀ ਜਾਣੀਆਂ ਸੀ।
ਮੇਰੀ ਗੱਲ ਸੁਣ ਲਾ।
ਆਪ ਨਹੀਂ ਇਹਨਾਂ ਕੋਲੋਂ ਜਾਇਆ ਜਾਂਦਾ।
ਇੰਨੇ ਪਛਾਣ ਨਹੀਂ ਹੋਈਦਾ ਹੁੰਦਾ, ਠੀਕ ਆ? ਤੇ ਜਦੋਂ ਜੁੱਤੀਆਂ ਪੈਂਦੀਆਂ ਵਾ ਨਾ, ਆਪਣੇ ਗਾਂਹ ਜਾਂਦੇ ਹੁੰਦੇ, ਬਗਾਨਾ ਕੋਈ ਨਹੀਂ ਲਾਗੇ ਲੱਗਦਾ ਹੁੰਦਾ, ਕੋਈ ਯਾਰ ਪਿਓ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ, ਤੈਨੂੰ ਦੱਸਾਂ ਗੱਲ।
ਡੈਡੀ, ਇਹਨਾਂ ਨੂੰ ਛੱਡੋ, ਬਥੇਰੇ ਯਾਰ ਮੇਰੇ, ਤੁਸੀਂ ਦੱਸੋ ਕਿੰਨੇ ਜਾਣੇ ਚਾਹੀਦੇ ਨੇ? ਹੁਣ ਇੱਥੇ 50 ਜਾਣੇ ਇਕੱਠੇ ਕਰ ਦਈਏ?
ਜਾ ਜਾ, ਚੁੱਪ ਕਰ। ਜਿੰਨਾ ਕੁ ਕਿਹਾ ਨਾ, ਓਨੀ ਕੁ ਗੱਲ ਸੁਣਿਆ ਕਰ ਪਹਿਲਾਂ। ਤੇ ਮੇਰੀ ਗੱਲ ਸੁਣ ਲਾ, ਮੈਨੂੰ ਗਾਂਹ ਤੋਂ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ।
ਡੈਡੀ, ਤੁਸੀਂ ਕਰ ਲਓ ਜੋ ਕਰਨਾ, ਪਰ
ਉਹਨੂੰ ਕਵਾਉਣਾ ਕਵਾਇਆ ਕਰ, ਜੇ ਉਹਦੇ ਗਾੜੀ ਤੈਨੂੰ ਕਹਿ ਵੀ ਦੇਣਾ ਕੁਛ, ਚੁੱਪ ਕੀਤਾ ਰਿਹਾ ਬਸ, ਕੋਈ ਨਹੀਂ, ਹੂੰ ਹੂੰ ਕਰ ਛੱਡਿਆ ਬਸ।
ਉਹ ਮੈਂ ਮੈਂ ਤੇ ਮੇਰੀ ਸੁਣੋ, ਮੈਂ ਤੇ
ਕੰਮ ਕਰਨਾ ਨਹੀਂ ਕਰਨਾ ਉਹ ਤੇਰੀ ਮਰਜ਼ੀ ਆ, ਪਰ ਐਡਾ ਤੋੜ ਕੇ ਜਵਾਬ ਨਹੀਂ ਦੇ ਦਿੰਦਾ ਕਿਸੇ ਨੂੰ, ਠੀਕ ਆ?
ਉਹ
ਫਿਰ ਵੀ ਆਪਣੇ ਆਪਣੇ ਹੁੰਦੇ ਆ।
ਮੇਰੀ ਗੱਲ ਤੇ ਸੁਣੋ, ਮੈਂ ਤਾਂ ਕਵਾਉਂਦਾ ਹੀ ਹੈ ਨਹੀਂਗਾ, ਆਪ ਹੀ ਹੁੰਦੇ ਜਾਣ ਕੇ ਲਾਗੇ। ਜਦੋਂ ਪਤਾ ਵੀ ਸਾਡੀ ਨਹੀਂ ਬਣ ਆਉਂਦੀ ਤੇ ਫੇਰ।
ਉਹ ਪਹਿਲੋਂ ਵੀ ਬਣਦੀ ਰਹੀ ਆ, ਤੇਰੀ ਮਾਂ ਨੇ ਤੇਰਾ ਵੀ ਬੇੜਾ ਗਰਕ ਕਰ ਛੱਡਿਆ ਵਾ।
ਕੁਝ ਨਹੀਂ ਮੰਮੀ ਨੇ ਕੀਤਾ ਹੈਗਾ, ਅਕਲ ਹੀ ਸਾਨੂੰ ਹੁਣ ਆਈ ਏ।
ਠੀਕ ਨੀ? ਮੇਰੀ ਗੱਲ ਸੁਣ ਲਾ, ਉਹ ਨਾਲੇ ਇੱਕ ਸੁਣਾ ਉਹਨੇ ਹੋਰ ਦਿੱਤਾ, ਕਹਿੰਦਾ ਗਾਂ ਸਾਡੇ ਪੱਠੇ ਨਾ ਵੱਢਿਓ। ਮੈਂ ਯਾਰ ਸਾਡੇ ਪੱਠੇ ਜੇ ਨਿੱਕੇ ਨਿੱਕੇ ਆ। ਕਹਿੰਦਾ ਉਹਨੂੰ ਸੁਣਾ ਦਿੱਤੀ ਆਪਣੇ ਮੁੰਡੇ ਨੂੰ ਆਕੜ ਤੇ, ਕਹਿੰਦਾ ਸੱਤ ਅਸਮਾਨੇ ਚੜੀ ਉਹਦੀ।
ਉਹ ਨਹੀਂ ਵੱਢਦੇ, ਕੋਈ ਗੱਲ ਨਹੀਂ।
ਹੁਣ ਇਸ ਤਰ੍ਹਾਂ ਕਰੀ, ਆਪਣੇ ਨਿੱਕੇ ਨਿੱਕੇ ਵੱਢ ਲਿਆ ਕਰ, ਠੀਕ ਨੀ?
ਪੱਠੇ ਉੱਥੇ ਦੀ। ਉਹ ਕੋਈ ਨਹੀਂ, ਨਾ ਪੈਣਗੇ ਕੋਈ 4 ਦਿਨ, ਤੂੜੀ ਦਾ ਵੰਡ ਪਹਾੜਾ ਕਰਾਂਗੇ।
ਉਹਦਾ ਦਿੰਦੀ ਆ ਨਾ ਗਲਾਸੀ ਦੁੱਧ, ਉਹ ਸੁੱਕ ਜਾਣਾ ਵਾ, ਸ਼ਰਮ ਨਹੀਂ ਆਉਂਦੀ।
ਨਹੀਂ ਸੁੱਕਦਾ।
ਮੁੜ ਕੇ ਕਿਹਦੇ ਕੋਲ ਲੈਣ ਜਾਣਾ ਈ ਓ?
ਉਹ ਡੈਡੀ, ਕਿਤੇ ਨਹੀਂ ਸੁੱਕਦਾ, ਵੱਢ ਲਾ ਕਰਾਂਗਾ। ਹੋਰ ਦੱਸੋ।
ਉਹ ਜਦ ਤੇਰਾ ਤੇ ਦਿਮਾਗ ਖਰਾਬ ਹੋ ਗਿਆ।
ਕਿੱਡੀ ਛੇਤੀ ਕੰਨ ਭਰੇ ਨੇ, ਉਹੋ ਜਿਹੇ ਝੱਟ ਮਗਰ ਲੱਗ ਜਾਂਦੇ ਉਹਨਾਂ ਦੇ।